ਸਵਾਗਤ ਹੈ ਸਾਰੇ ਦਰਸ਼ਕਾਂ ਦਾ, ਤੁਸੀਂ ਵੇਖ ਰਹੇ ਹੋ P T C News ਦਾ ਖਾਸ ਪ੍ਰੋਗਰਾਮ Ki Samjhye ਤੇ ਮੈਂ ਹਾਂ ਤੁਹਾਡੇ ਨਾਲ ਲਵਪ੍ਰੀਤ ਪੰਗੜ। ਅੱਜ ਸਭ ਤੋਂ ਪਹਿਲਾਂ ਗੱਲ ਇੱਕ ਪੁਲਿਸ ਮੁਲਾਜ਼ਮ ਦੀ ਕਰਦੇ ਹਾਂ ਜਿਸ ਨੇ ਕੁਝ ਅਜਿਹਾ ਕੀਤਾ ਹੈ ਜਿਸ ਦੀ ਵਜ੍ਹਾ ਦੇ ਨਾਲ ਇੱਕ ਵਾਰ ਮੁੜ ਤੋਂ ਖਾਕੀ ਦਾਗਦਾਰ ਹੋ ਗਈ ਹੈ, ਖੁਦ ਕਟਹਿਰੇ 'ਚ ਖੜੀ ਨਜ਼ਰ ਆ ਰਹੀ ਹੈ। ਗੱਲ ਉਸ ਪੁਲਿਸ ਮੁਲਾਜ਼ਮ ਦੀ ਕਰਦੇ ਹਾਂ ਜਿਸ ਨੇ ਗੁੰਡਾਗਰਦੀ ਦੀਆਂ ਸਾਰੀਆਂ ਹੱਦਾਂ ਹੀ ਪਾਰ ਕਰ ਦਿੱਤੀਆਂ ਤੇ ਫਿਰ ਕੁਝ ਅਜਿਹੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਜੋ ਵਾਕਈ ਸ਼ਰਮਸਾਰ ਕਰ ਦੇਣ ਵਾਲੀਆਂ ਸੀ। ਰਿਪੋਰਟ ਵੇਖੋ।
ਸਿਰ ਤੇ ਵਰਦੀ ਦਾ ਨਸ਼ਾ ਸਵਾਰ ਸੀ ਜਾਂ ਫਿਰ ਗੁੱਸਾ, ਪਤਾ ਨਹੀਂ, ਪਰ ਇਹਨਾਂ ਲੋਕਾਂ ਨੇ ਜੋ ਕੀਤਾ ਉਸ ਨੇ ਇਨਸਾਨੀਅਤ ਨੂੰ ਜ਼ਰੂਰ ਸ਼ਰਮਸਾਰ ਕਰ ਦਿੱਤਾ ਹੈ। ਗਰੀਬ ਪਰਿਵਾਰ ਨੂੰ ਗਲੀ 'ਚ ਘੜੀਸਿਆ ਗਿਆ, ਉਹਨਾਂ ਦੀ ਕੁੱਟਮਾਰ ਕੀਤੀ ਗਈ, ਉਹਨਾਂ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਤੇ ਦੱਸਿਆ ਜਾ ਰਿਹਾ ਹੈ ਕਿ ਸਭ ਕੀਤਾ ਵੀ ਉਸ ਸ਼ਖਸ ਤੇ ਉਸ ਦੇ ਪਰਿਵਾਰ ਦੇ ਵੱਲੋਂ, ਜਿਸ ਦਾ ਕੰਮ ਹੀ ਲੋਕਾਂ ਨੂੰ ਇਨਸਾਫ ਦਿਵਾਉਣਾ ਤੇ ਕਾਨੂੰਨ ਵਿਵਸਥਾ ਬਣਾਏ ਰੱਖਣਾ ਹੈ। ਜੀ ਹਾਂ, ਗੁੰਡਾਗਰਦੀ ਦੀਆਂ ਇਹ ਤਸਵੀਰਾਂ ਵਾਕਈ ਲੂ ਕੰਡੇ ਖੜੇ ਕਰ ਦੇਣ ਵਾਲੀਆਂ ਨੇ। ਇਹ ਤਸਵੀਰਾਂ ਹੁਸ਼ਿਆਰਪੁਰ ਦੇ ਪਿੰਡ ਬਿਲਾਸਪੁਰ ਤੋਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਇੱਕ ਪੁਲਿਸ ਮੁਲਾਜ਼ਮ ਤੇ ਉਸਦੇ ਪਰਿਵਾਰ ਵੱਲੋਂ ਇੱਕ ਗਰੀਬ ਪਰਿਵਾਰ ਤੇ ਤਸ਼ੱਦਦ ਢਾਇਆ ਗਿਆ, ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ, ਜਿਸ ਦੀ ਕਿ ਪਿੰਡ ਦੇ ਹੀ ਕਿਸੇ ਸ਼ਖਸ ਦੇ ਵੱਲੋਂ ਵੀਡੀਓ ਵੀ ਬਣਾ ਲਈ ਗਈ। ਇਸ ਗੁੰਡਾਗਰਦੀ ਦਾ ਸ਼ਿਕਾਰ ਪੀੜਤ ਪਰਿਵਾਰ ਫਿਲਹਾਲ ਜ਼ੇਰ ਇਲਾਜ ਹੈ ਤੇ ਕਈਆਂ ਦੀ ਹਾਲਤ ਹਾਲੇ ਵੀ ਗੰਭੀਰ ਬਣੀ ਹੋਈ ਹੈ।
ਉਹ ਆਇਆ, ਉਹਨੇ ਮੈਨੂੰ ਧੱਕਾ ਦੇ ਕੇ ਪਹਿਲੇ ਸੜਕ 'ਤੇ ਸੁੱਟਤਾ, ਫਿਰ ਮੇਰੇ ਗਲੇ ਨੂੰ ਹੱਥ ਪਾਇਆ ਇਹਨਾਂ ਨੇ। ਫਿਰ ਮੈਨੂੰ ਉੱਥੇ ਕਹਿੰਦੇ ਆਪਣੀ ਤੀਵੀਂ ਨੂੰ, ਇਹਨੇ ਮੈਨੂੰ ਹਥਿਆਰ ਫੜਾਤਾ, ਕਹਿੰਦੇ ਤੂੰ ਇਹਨੂੰ ਕੁੱਟ, ਮੈਂ ਕੁੜੀਆਂ ਨੂੰ ਅੰਦਰੋਂ ਕੱਢ ਕੇ ਲਿਆਉਣਾ ਆ। ਕੁੜੀਆਂ ਨੂੰ ਅੰਦਰੋਂ ਘੜੀਸ ਕੇ ਲਿਆਏ। ਫਿਰ ਉਸ ਤੋਂ ਬਾਅਦ ਮੈਨੂੰ ਕੁਛ ਨਹੀਂ ਪਤਾ।
ਮਾਮਲਾ ਸਾਡੇ ਗੁਆਂਢੀ ਆ ਜੀ ਪ੍ਰਗਟ ਸਿੰਘ ਹੌਲਦਾਰ, ਅਤੇ ਸਾਨੂੰ ਜੀ ਧਮਕੀਆਂ ਦਿੰਦੇ ਰਹਿੰਦੇ ਆ ਵੀ ਅਸੀਂ ਫਰੀਆਂ ਬਿੱਲਾਂ ਤੋਂ ਨਿਹੰਗ ਲਿਆ ਕੇ ਤੁਹਾਨੂੰ ਚੁਕਾ ਦਾਂਗੇ, ਕਰ ਦਾਂਗੇ, ਵੀ ਤੁਸੀਂ ਚਮਾਰ ਆ ਜੀ, ਤੁਹਾਨੂੰ ਇੱਦਾਂ ਕਰਾਂਗੇ, ਭਜਾਵਾਂਗੇ, ਹੈਂ ਜੀ, ਇੱਦਾਂ ਦਾ ਡਰਾਉਂਦੇ ਆ ਸਾਨੂੰ, ਗੰਦੀਆਂ ਗੰਦੀਆਂ ਗਾਲਾਂ ਕੱਢਦੇ ਆ ਜੀ। ਅਤੇ ਅਸੀਂ ਕੰਮ 'ਤੇ ਆ ਜਾਈਦਾ, ਮਗਰੋਂ ਸਾਡੇ ਬੱਚਿਆਂ ਨੂੰ ਤੰਗ ਕਰਦੇ ਆ। ਅਤੇ ਅੱਜ ਜੀ ਸਰ ਇੱਦਾਂ ਮੈਂ ਕੰਮ 'ਤੇ ਸੀਗਾ ਅਤੇ ਫੋਨ ਆਇਆ ਸਾਢੇ ਪੰਜ ਵਜੇ ਗੁੜੀਆ ਦਾ, ਅਤੇ ਉਹ ਕਹਿੰਦੇ ਵੀ ਅਖੇ ਇੱਦਾਂ ਕਰਕੇ ਜਿਹੜੀ ਮੰਮੀ ਦੇ ਸਿਰ 'ਚ ਦਾਤਰ ਮਾਰਿਆ ਇਹਨਾਂ ਨੇ ਗੁਆਂਢੀਆਂ ਨੇ, ਅਤੇ ਸਾਨੂੰ ਵੀ ਇੱਕ ਛੋਟੀ ਕੁੜੀ ਦੇ ਕੱਪੜੇ ਪਾੜੇ ਇਹਨਾਂ ਨੇ ਅਤੇ ਦੂਜੀਆਂ ਕੁੜੀਆਂ ਨੇ ਵੀ ਕੁੱਟਿਆ। ਉਹ ਕੁੜੀਆਂ ਵੀ ਸਾਡੀਆਂ ਦੋਨੇ ਜੀ ਐਡਮਿਟ ਨੇ ਇੱਥੇ। ਹਾਂਜੀ।
ਕੋਈ ਪੁਰਾਣੀ ਰੰਜਿਸ਼ ਕਰਕੇ ਕੀ?
ਨਹੀਂ, ਪੁਰਾਣੀ ਰੰਜਿਸ਼ ਨਹੀਂ ਹੈਗੀ ਜੀ, ਇਹ ਬਸ ਬਸ ਆਪਣੇ ਬਾਹਰ ਦੇ, ਇਹਦਾ ਨਾਲੀ ਨੂਲੀ ਆਪਣੀ ਹੈਗੀ ਆ, ਇਹਨਾਂ ਨਾਲ ਸਾਡਾ ਮਕਾਨ ਆ, ਇਹ ਸਾਡੇ ਮਕਾਨ ਦੇ ਨਾਲ ਕੂੜਾ ਕਰਕਟ ਲਾਉਂਦੇ ਆ। ਜੇ ਅਸੀਂ ਰੋਕਦੇ ਇਹਨਾਂ ਨੂੰ ਤਾਂ ਇਹ ਸਾਨੂੰ ਗਾਲਾਂ ਕੱਢਦੇ ਆ।
ਉੱਥੇ ਹੀ ਇਸ ਸ਼ਰਮਨਾਕ ਘਟਨਾ ਦੇ ਬਾਰੇ ਐਸਐਚਓ ਲੋਮੇਸ਼ ਸ਼ਰਮਾ ਦਾ ਕਹਿਣਾ ਸੀ ਕਿ ਮੁਲਜ਼ਮ ਦੀ ਪਛਾਣ ਪੁਲਿਸ ਮੁਲਾਜ਼ਮ ਪ੍ਰਗਟ ਸਿੰਘ ਦੇ ਵਜੋਂ ਹੋਈ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਉਸਦੇ ਤੇ ਉਸਦੇ ਪਰਿਵਾਰ ਵੱਲੋਂ ਇੱਕ ਗਰੀਬ ਦਲਿਤ ਪਰਿਵਾਰ ਦੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ। ਇਹ ਸਭ ਕੁਝ ਹੋਇਆ ਕਿਉਂ, ਇਹ ਹਾਲੇ ਸਾਫ਼ ਨਹੀਂ ਹੋ ਸਕਿਆ।
ਹਾਂਜੀ, ਬਿਲਾਸਪੁਰ ਪਿੰਡ ਦੇ ਵਿੱਚ ਜਿਹੜੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਲੜਾਈ ਝਗੜਾ ਹੋਇਆ ਹੈ ਦੋ ਪਾਰਟੀਆਂ ਦੇ ਵਿੱਚ, ਉਹਦੇ ਸੰਬੰਧ ਦੇ ਵਿੱਚ ਐਮ ਐਲ ਆਰਾਂ ਮਸੂਲ ਹੋਣ ਤੋਂ ਬਾਅਦ ਉਹਨਾਂ ਦਾ ਸਟੇਟਮੈਂਟ ਉਹਨਾਂ ਦੀ ਲਈ ਗਈ। ਜੋ ਕੰਪਲੇਨੈਂਟ ਦੀ ਸਟੇਟਮੈਂਟ ਦੇ ਬੇਸ ਤੇ ਜੋ ਰੈਲੀਵੈਂਟ ਸੈਕਸ਼ਨ ਬਣਦੇ ਆ, ਉਹਦੇ ਅਨੁਸਾਰ ਜਿਹੜਾ ਪਰਚਾ ਦਰਜ ਕੀਤਾ ਜਾ ਰਿਹਾ ਔਰ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏ।
ਕੌਣ ਕੌਣ ਇਨਵੋਲਵ ਨੇ ਜੀ ਜਿਹਨੇ ਪਰਚਾ?
ਇਹਦੇ ਵਿੱਚ ਜਿਹੜਾ ਕੰਪਲੇਨੈਂਟ ਦੇ ਬਿਆਨਾਂ ਵਿੱਚ ਤਿੰਨ ਵਿਅਕਤੀਆਂ ਦਾ ਨਾਮ ਆਇਆ, ਇੱਕ ਪ੍ਰਗਟ ਸਿੰਘ, ਇੱਕ ਉਹਦੀ ਵਾਈਫ ਆ ਹਰਜੀਤ ਕੁਮਾਰੀ ਔਰ ਇੱਕ ਉਹਨਾਂ ਦਾ ਲੜਕਾ ਤਨਿਸ਼। ਇਹਨਾਂ ਵੱਲੋਂ ਕੁੱਟਮਾਰ ਕੀਤੀ ਗਈ ਸੀ। ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ।
ਪਰ ਪ੍ਰਗਟ ਸਿੰਘ ਕੀ ਕੰਮ ਕਰਦੇ ਨੇ?
ਪ੍ਰਗਟ ਸਿੰਘ ਜਿਹੜੇ ਮੁਲਾਜ਼ਮ ਨੇ।
ਜੀ ਹਾਂ, ਇਹ ਤਸਵੀਰਾਂ ਵਾਕਈ ਹੋਸ਼ ਫਾਖਤਾ ਕਰ ਦੇਣ ਵਾਲੀਆਂ ਨੇ। ਇਸ ਝਗੜੇ ਦੀ ਵਜ੍ਹਾ ਭਾਵੇਂ ਜੋ ਵੀ ਰਹੀ ਹੋਵੇ, ਪਰ ਕਾਨੂੰਨ ਦੇ ਰਾਖੇ ਵੱਲੋਂ ਹੀ ਕਾਨੂੰਨ ਵਿਵਸਥਾ ਦਾ ਇਸ ਤਰ੍ਹਾਂ ਜਨਾਜ਼ਾ ਕੱਢ ਸ਼ਰੇਆਮ ਗੁੰਡਾਗਰਦੀ ਦਾ ਨੰਗਾ ਨਾਚ ਕਰਨਾ ਵਾਕਈ ਸ਼ਰਮਸਾਰ ਹੈ। ਹੁਣ ਵੇਖਣਾ ਹੋਵੇਗਾ ਕਿ ਪੁਲਿਸ ਆਪਣੇ ਹੀ ਮੁਲਾਜ਼ਮ ਦੇ ਖਿਲਾਫ ਇਸ ਮਾਮਲੇ 'ਚ ਕੀ ਕਾਰਵਾਈ ਕਰਦੀ ਹੈ। ਹੁਸ਼ਿਆਰਪੁਰ ਤੋਂ ਯੋਗੇਸ਼ ਅਰੋੜਾ ਦੇ ਨਾਲ PTC News.
ਤਾਂ ਜੀ ਹਾਂ, ਇਹ ਸਵਾਲ ਆਪਣੇ ਆਪ ਦੇ ਵਿੱਚ ਬੇਹੱਦ ਵੱਡਾ ਹੈ ਕਿ ਆਖਿਰ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਹੁੰਦੀ ਹੈ, ਕੋਈ ਕਾਰਵਾਈ ਹੁੰਦੀ ਵੀ ਹੈ ਜਾਂ ਫਿਰ ਨਹੀਂ। ਖੈਰ, ਅੱਗੇ ਵਧਦੇ ਹਾਂ ਤੇ ਹੁਣ ਜੋ ਖਬਰ ਅਸੀਂ ਤੁਹਾਨੂੰ ਵਿਖਾਉਣ ਜਾ ਰਹੇ ਹਾਂ, ਉਸ ਨੂੰ ਵੇਖਣ ਤੋਂ ਬਾਅਦ ਤੁਹਾਨੂੰ ਹਾਸਾ ਵੀ ਆਵੇਗਾ ਤੇ ਤੁਸੀਂ ਆਪਣੇ ਸਿਰ ਤੇ ਹੱਥ ਮਾਰਨ ਦੇ ਲਈ ਮਜਬੂਰ ਵੀ ਹੋ ਜਾਵੋਗੇ, ਕਿਉਂਕਿ ਬਠਿੰਡਾ ਦੇ ਵਿੱਚ ਐਸਐਸਪੀ ਦਫ਼ਤਰ ਨੇੜੇ ਕੁਝ ਲੋਕ ਇੱਕ ਹੋਮਗਾਰਡ ਦੇ ਜਵਾਨ ਤੋਂ ਅਸਲਾ ਹੀ ਖੋਹ ਕੇ ਫਰਾਰ ਹੋ ਗਏ। ਜੀ ਹਾਂ, ਸਹੀ ਸੁਣਿਆ ਹੈ ਤੁਸੀਂ। ਜੀ ਹਾਂ, ਬਠਿੰਡਾ ਦੇ ਐਸਐਸਪੀ ਦਫ਼ਤਰ ਨੇੜੇ ਕੁਝ ਲੋਕ ਇੱਕ ਹੋਮਗਾਰਡ ਜਵਾਨ ਤੋਂ ਅਸਲਾ ਖੋਹ ਕੇ ਫਰਾਰ ਹੋ ਗਏ ਨੇ ਤੇ ਇਸ ਗੱਲ ਦੀ ਪੁਸ਼ਟੀ ਖੁਦ ਪੁਲਿਸ ਨੇ ਕੀਤੀ ਹੈ। ਜੀ ਹਾਂ, ਐਸਟੀਐਫ ਇੰਚਾਰਜ ਦਲਜੀਤ ਸਿੰਘ ਬਰਾੜ ਦੇ ਗਨਮੈਨ ਹੋਮਗਾਰਡ ਦੇ ਜਵਾਨ ਵਿਜੇ ਕੁਮਾਰ ਤੋਂ ਕੁਝ ਲੋਕ ਅਸਲਾ ਖੋਹ ਕੇ ਫਰਾਰ ਹੋ ਗਏ ਨੇ। ਪੁਲਿਸ ਮੁਤਾਬਕ ਮੁਲਜ਼ਮਾਂ ਦੀ ਪਛਾਣ ਕਰ ਲਈ ਗਈ ਹੈ ਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਅੱਜ ਬੱਸ ਸਟੈਂਡ ਦੇ ਨੇੜੇ ਵਿਜੇ ਕੁਮਾਰ, ਜਿਹੜੇ ਪੀਐਚਜੀ ਦੇ ਜਵਾਨ ਨੇ, ਇੰਚਾਰਜ ਸਪੈਸ਼ਲ ਸਟਾਫ ਦੇ ਗਨਮੈਨ ਵੀ ਨੇ, ਉਹਨਾਂ ਤੋਂ ਇੱਕ ਪਿਸਟਲ ਖੋਇਆ ਗਿਆ ਸੀ ਤੇ ਪਿਸਟਲ ਬਰਾਮਦ ਕਰ ਲਿਆ ਹੈ, ਬੰਦਿਆਂ ਦੀ ਵੀ ਪਛਾਣ ਕਰ ਲਈ ਗਈ ਹੈ ਤੇ ਅੱਗੇ ਦੀ ਜਿਹੜੀ ਬਣਦੀ ਕਾਰਵਾਈ ਹੈ ਉਹ ਅਸੀਂ ਕਰਨ ਲੱਗੇ ਹਾਂ।
ਪਿਸਟਲ ਕੀ ਦੱਸਿਆ ਨਹੀਂ?
ਉਹ ਇੰਚਾਰਜ ਸਪੈਸ਼ਲ ਸਟਾਫ ਦਾ ਹੀ ਪਿਸਟਲ ਸੀ।
ਕੀ ਨਾਮ ਹੈ ਸਰ?
ਦਲਜੀਤ ਬਰਾੜ।
ਤਾਂ ਜੀ ਹਾਂ, ਹੁਣ ਤੁਸੀਂ ਹੀ ਦੱਸੋ ਕਿ ਪੰਜਾਬ ਦੇ ਹਾਲਾਤਾਂ ਦੇ ਬਾਰੇ ਆਖਿਰ ਕੀ ਸਮਝੀਏ। ਹੁਣ ਜੋ ਅਗਲੀ ਖਬਰ ਅਸੀਂ ਤੁਹਾਨੂੰ ਵਿਖਾਉਣ ਜਾ ਰਹੇ ਹਾਂ, ਜੋ ਤਸਵੀਰਾਂ ਤੁਹਾਨੂੰ ਵਿਖਾਉਣ ਜਾ ਰਹੇ ਹਾਂ, ਉਹ ਵੀ ਇਸੇ ਗੱਲ ਦੀ ਗਵਾਹੀ ਭਰ ਰਹੀਆਂ ਨੇ ਕਿ ਪੰਜਾਬ ਦੇ ਵਿੱਚ ਲੁਟੇਰੇ ਬੇਖੌਫ ਹੁੰਦੇ ਜਾ ਰਹੇ ਨੇ ਤੇ ਕਾਨੂੰਨ ਵਿਵਸਥਾ ਦਾ ਤਾਂ ਜਨਾਜ਼ਾ ਹੀ ਨਿਕਲਿਆ ਹੋਇਆ ਹੈ।
ਸੂਬੇ 'ਚ ਕਾਨੂੰਨ ਵਿਵਸਥਾ ਦਾ ਕਿਸ ਤਰ੍ਹਾਂ ਜਨਾਜ਼ਾ ਨਿਕਲ ਰਿਹਾ ਹੈ, ਇਸ ਦਾ ਅੰਦਾਜ਼ਾ ਤੁਸੀਂ ਇਹ ਤਸਵੀਰਾਂ ਵੇਖ ਕੇ ਆਸਾਨੀ ਨਾਲ ਲਾ ਸਕਦੇ ਹੋ। ਜੀ ਹਾਂ, ਚਿੱਟੇ ਦਿਨ ਬੇਖੌਫ ਲੁਟੇਰਿਆਂ ਵੱਲੋਂ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ। ਦਿਨ ਦਹਾੜੇ ਇੱਕੋ ਸ਼ਹਿਰ 'ਚ ਵੱਖ-ਵੱਖ ਥਾਵਾਂ ਤੇ ਦੋ ਮਹਿਲਾਵਾਂ ਨੂੰ ਲੁੱਟ ਦਾ ਸ਼ਿਕਾਰ ਬਣਾਇਆ ਗਿਆ। ਇਹਨਾਂ ਤਸਵੀਰਾਂ ਤੋਂ, ਇਹਨਾਂ ਵਾਰਦਾਤਾਂ ਤੋਂ ਇਹ ਅੰਦਾਜ਼ਾ ਤੁਸੀਂ ਖੁਦ ਲਾ ਸਕਦੇ ਹੋ ਕਿ ਤੁਸੀਂ ਆਪਣੇ ਘਰਾਂ 'ਚ ਕਿੰਨੇ ਕੁ ਸੁਰੱਖਿਅਤ ਹੋ। ਸ਼ਰੇਆਮ ਗਲੀਆਂ 'ਚ ਘੁੰਮ ਰਹੇ ਇਹਨਾਂ ਲੁਟੇਰਿਆਂ ਨੂੰ, ਡਾਕੂਆਂ ਨੂੰ ਖਾਕੀ ਦਾ, ਕਾਨੂੰਨ ਦਾ ਕਿੰਨਾ ਕੁ ਡਰ ਹੈ, ਇਹ ਵੀ ਆਪਣੇ ਆਪ 'ਚ ਵੱਡਾ ਸਵਾਲ ਹੈ। ਜੀ ਹਾਂ, ਲੁੱਟ ਦੀਆਂ ਦੋਵੇਂ ਵਾਰਦਾਤਾਂ ਸਾਹਮਣੇ ਆਈਆਂ ਹਨ ਖੰਨਾ ਤੋਂ। ਪਹਿਲੀ ਵਾਰਦਾਤ ਕਸਬਾ ਮੁਹੱਲੇ ਤੋਂ ਨਿਕਲ ਕੇ ਸਾਹਮਣੇ ਆਈ, ਜਿੱਥੇ ਮੋਟਰਸਾਈਕਲ ਸਵਾਰ ਇੱਕ ਲੁਟੇਰੇ ਵੱਲੋਂ ਗਲੀ 'ਚ ਬੈਠੀ ਧੁੱਪ ਸੇਕ ਰਹੀ ਮਹਿਲਾ ਨੂੰ ਲੁੱਟ ਦਾ ਸ਼ਿਕਾਰ ਬਣਾਇਆ ਗਿਆ। ਲੁਟੇਰਾ ਮਹਿਲਾ ਦੇ ਪਿੱਛਿਓਂ ਦੀ ਆਇਆ, ਪਹਿਲਾਂ ਆਲੇ ਦੁਆਲੇ ਵੇਖਿਆ ਤੇ ਚੰਦ ਮਿੰਟਾਂ 'ਚ ਹੀ ਮਹਿਲਾ ਦੀਆਂ ਦੋਵੇਂ ਵਾਲੀਆਂ ਝਪਟ ਕੇ ਮੌਕੇ ਤੋਂ ਫਰਾਰ ਹੋ ਗਿਆ। ਹੋਸ਼ ਉਡਾ ਦੇਣ ਵਾਲੀ ਲੁੱਟ ਦੀ ਇਹ ਪੂਰੀ ਵਾਰਦਾਤ ਸੀਸੀਟੀਵੀ 'ਚ ਵੀ ਕੈਦ ਹੋ ਗਈ। ਫਿਲਹਾਲ ਪੀੜਤ ਪਰਿਵਾਰ ਵੱਲੋਂ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਘਟਨਾ ਇਹ ਹੋਈ ਹੈ, ਮੈਂ ਬੈਠੀ ਸੀ ਧੁੱਪਾਂ 'ਤੇ ਅਤੇ ਪਹਿਲਾਂ ਸਾਹਮਣੇ ਆਇਆ, ਬਾਅਦ 'ਚ ਫਿਰ ਬੈਕ ਸਾਈਡ ਤੋਂ ਆ ਕੇ ਲਾਹ ਕੇ ਲੈ ਗਿਆ। ਪਤਾ ਹੀ ਨਹੀਂ ਵਾਲੀਆਂ ਵੀ ਕੀ ਪਤਾ ਕਿਵੇਂ ਲਾਹੀਆਂ ਉਹਨੇ, ਦੋਏ ਲਾਹ ਕੇ ਲੈ ਗਿਆ।
ਇਹ ਕਦੋਂ ਕੁ ਦੀ ਗੱਲ ਹੈ ਜੀ?
ਇਹ ਅੱਜ ਡੇਢ ਦੋ ਵਜੇ ਦਾ ਟਾਈਮ ਸੀਗਾ।
ਦੂਜੀ ਵਾਰਦਾਤ ਵੀ ਖੰਨਾ ਤੋਂ ਹੀ ਸਾਹਮਣੇ ਆਈ, ਜਿੱਥੇ ਗੁਰੂ ਨਾਨਕ ਨਗਰ 'ਚ ਇੱਕ ਮਹਿਲਾ ਆਪਣੇ ਘਰ ਤੋਂ ਬਾਜ਼ਾਰ ਵੱਲ ਨੂੰ ਜਾ ਰਹੀ ਸੀ। ਅਚਾਨਕ ਪਿੱਛੋਂ ਦੀ ਮੋਟਰਸਾਈਕਲ ਤੇ ਇੱਕ ਲੁਟੇਰਾ ਆਇਆ। ਵੇਖਦੇ ਹੀ ਵੇਖਦਿਆਂ ਮਹਿਲਾ ਦੀ ਵਾਲੀਆਂ ਝਪਟ ਕੇ ਚੰਦ ਸਕਿੰਟਾਂ 'ਚ ਹੀ ਉੱਥੋਂ ਰਫੂ ਚੱਕਰ ਹੋ ਗਿਆ। ਲੁੱਟ ਦੀ ਇਹ ਦੂਜੀ ਵਾਰਦਾਤ ਵੀ ਸੀਸੀਟੀਵੀ 'ਚ ਕੈਦ ਹੋ ਗਈ। ਸਹਿਮੇ ਪਰਿਵਾਰ ਨੇ ਪੁਲਿਸ ਤੋਂ ਅਜਿਹੇ ਮਾੜੇ ਅਨਸਰਾਂ ਨੂੰ ਨੱਥ ਪਾਉਣ ਦੀ ਮੰਗ ਕੀਤੀ ਹੈ, ਕਿਉਂਕਿ ਸ਼ਹਿਰ 'ਚ ਲੁੱਟ ਦੀਆਂ ਅਜਿਹੀਆਂ ਵਾਰਦਾਤਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ।
ਹਾਂਜੀ, ਮੇਰੀ ਵਾਲੀ ਖਿੱਚੀ ਆ, ਲਾਹੀ ਆ। ਮੈਂ ਗਲੀ 'ਚ ਜਾ ਰਹੀ ਸੀਗੀ ਅਤੇ ਬਾਜ਼ਾਰ ਨੂੰ, ਅਤੇ ਉਹ ਆਇਆ ਅਤੇ ਮੈਨੂੰ ਪਤਾ ਹੀ ਨਹੀਂ ਲੱਗਿਆ, ਪਿੱਛੇ ਦੀ ਆ ਕੇ ਮੇਰੀ ਵਾਲੀ ਖਿੱਚ ਕੇ ਲੈ ਗਿਆ।
ਯਾਨੀ ਸਾਡੀ ਮੰਗ ਤਾਂ ਇਹ ਹੈ ਵੀ ਜਿਹੜੇ ਇਹੋ ਜਿਹੇ ਅਨਸਰ ਨੇ, ਮਾੜੇ ਅਨਸਰ ਨੇ, ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਹੈ, ਕਿਉਂਕਿ ਸ਼ਹਿਰ ਦੇ ਵਿੱਚ ਇਹੋ ਜਿਹੀਆਂ ਵਾਰਦਾਤਾਂ ਬਹੁਤ ਵੱਧ ਗਈਆਂ ਨੇ ਅਤੇ ਪੁਲਿਸ ਇਹਨਾਂ ਦਾ ਸਖਤੀ ਨਾਲ ਇਹਨਾਂ ਨੂੰ ਕੰਟਰੋਲ ਕਰੇ।
ਉਧਰ ਦੋਵੇਂ ਵਾਰਦਾਤਾਂ ਨੂੰ ਲੈ ਕੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਸੀਸੀਟੀਵੀ ਦੇ ਆਧਾਰ ਤੇ ਜਾਂਚ ਕੀਤੀ ਜਾ ਰਹੀ ਹੈ, ਜਲਦ ਮੁਲਜ਼ਮ ਪੁਲਿਸ ਦੀ ਗ੍ਰਿਫਤ 'ਚ ਹੋਣਗੇ।
ਅਸੀਂ ਟਰੇਸ ਕਰ ਲਾਂਗੇ ਜਲਦੀ, ਇਸ ਨੂੰ ਪਰਚਾ ਦਰਜ ਕਰ ਰਹੇ ਹਾਂ ਅਸੀਂ। ਪਰਚਾ ਦਰਜ ਕਰਕੇ ਤੇ ਸੰਭਾਵਨਾ ਇਹਦੀ ਅਸੀਂ ਜਲਦੀ ਉਹ ਫੜ ਕੇ ਇਹਨੂੰ ਅਨਫੋਲਡ ਕਰ ਦਾਂਗੇ।
ਤੇ ਸਰ, ਕੋਈ ਸੀਸੀਟੀਵੀ ਵਗੈਰਾ ਵੀ ਸਾਹਮਣੇ ਆਈ?
ਉਹ ਸਾਰਾ ਕੁਝ ਦੇਖ ਰਹੇ ਹਾਂ ਜੀ, that is the invest part part of investigation, ਅਸੀਂ ਉਹ ਸਾਰਾ ਹੀ ਕਰ ਰਹੇ ਹਾਂ।
ਇਹਨਾਂ ਵਾਰਦਾਤਾਂ ਦੇ ਸਾਹਮਣੇ ਆਉਣ ਤੋਂ ਬਾਅਦ ਲੋਕਾਂ 'ਚ ਸਹਿਮ ਦਾ ਮਾਹੌਲ ਵੇਖਣ ਨੂੰ ਮਿਲ ਰਿਹਾ ਹੈ। ਦਿਨ ਦੇ ਸਮੇਂ ਵੀ ਲੋਕ ਆਪਣੇ ਘਰਾਂ 'ਚੋਂ ਬਾਹਰ ਨਿਕਲਣ ਤੋਂ ਡਰ ਮਹਿਸੂਸ ਕਰ ਰਹੇ ਨੇ। ਇਹਨਾਂ ਵਾਰਦਾਤਾਂ ਨੂੰ ਲੈ ਕੇ ਵੱਡੇ ਸਵਾਲ ਸੂਬੇ ਦੀ ਕਾਨੂੰਨ ਵਿਵਸਥਾ ਤੇ ਵੀ ਖੜੇ ਹੋ ਰਹੇ ਨੇ ਕਿ ਜੇਕਰ ਲੋਕ ਦਿਨ ਵੇਲੇ ਹੀ ਸੁਰੱਖਿਅਤ ਨਹੀਂ, ਤਾਂ ਸੂਬਾ ਵਾਸੀਆਂ ਦੀ ਰਾਤ ਦੀ ਸੁਰੱਖਿਆ ਦੀ ਉਮੀਦ ਕਿਸ ਤੋਂ ਕੀਤੀ ਜਾ ਸਕਦੀ ਹੈ? ਆਖਰ ਇਸ ਨੂੰ ਕੀ ਸਮਝੀਏ? PTC News ਦੇ ਲਈ ਖੰਨਾ ਤੋਂ ਗੁਰਦੀਪ ਸਿੰਘ ਦੀ ਰਿਪੋਰਟ।
ਬ੍ਰੇਕ ਤੋਂ ਬਾਅਦ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਹੁਣ ਖਬਰਾਂ ਦੇ ਸਿਲਸਿਲੇ ਨੂੰ ਅੱਗੇ ਤੋਰਦੇ ਹਾਂ। ਜਿੱਥੇ ਇੱਕ ਪਾਸੇ ਪੰਜਾਬ ਦੇ ਵਿੱਚ ਕ੍ਰਾਈਮ ਦਾ ਗ੍ਰਾਫ ਲਗਾਤਾਰ ਵਧਦਾ ਜਾ ਰਿਹਾ ਹੈ, ਉੱਥੇ ਹੀ ਦੂਜੇ ਪਾਸੇ ਨਸ਼ਾ ਦਾ ਮੱਕੜ ਜਾਲ ਵੀ ਲਗਾਤਾਰ ਫੈਲਦਾ ਜਾ ਰਿਹਾ ਹੈ ਤੇ ਉਹ ਵੀ ਬੇਹੱਦ ਤੇਜ਼ੀ ਦੇ ਨਾਲ। ਲਗਾਤਾਰ ਨਸ਼ਿਆਂ ਕਾਰਨ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ ਤੇ ਅਜਿਹੀ ਹੀ ਇੱਕ ਹੋਰ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਰਾਏਕੋਟ ਤੋਂ।
ਜਦੋਂ ਪੁੱਤ ਨਸ਼ਿਆਂ ਕਾਰਨ ਦੁਨੀਆ ਨੂੰ ਅਲਵਿਦਾ ਆਖ ਗਿਆ, ਘਰ ਦਾ ਵਿਹੜਾ ਸੁੰਨਾ ਛੱਡ ਗਿਆ, ਮਾਪਿਆਂ ਨੂੰ ਜ਼ਿੰਦਗੀ ਦੇ ਆਖਰੀ ਪੜਾਅ 'ਚ ਇਕੱਲਾ ਛੱਡ ਗਿਆ, ਤਾਂ ਮਾਪੇ ਵੀ ਆਪਣੇ ਪੁੱਤ ਦੀ ਲਾਸ਼ ਲੈ ਕੇ ਉਹਨਾਂ ਦੇ ਦਰ ਤੇ ਪਹੁੰਚ ਗਏ, ਜਿਨ੍ਹਾਂ ਦੇ ਮੋਢਿਆਂ ਤੇ ਨਸ਼ਿਆਂ ਦੇ ਮੱਕੜ ਜਾਲ ਨੂੰ ਖਤਮ ਕਰਨ ਦੀ ਜ਼ਿੰਮੇਵਾਰੀ ਸੀ, ਨਸ਼ਾ ਵੇਚਣ ਵਾਲਿਆਂ ਨੂੰ ਫੜਨ ਦਾ ਜ਼ਿੰਮਾ ਸੀ। ਜੀ ਹਾਂ, ਰਾਏਕੋਟ ਨੇੜਲੇ ਪਿੰਡ ਲੋਹਗੜ੍ਹ 'ਚ ਨਸ਼ਿਆਂ ਨੇ ਇੱਕ ਹੋਰ ਨੌਜਵਾਨ ਨੂੰ ਨਿਗਲ ਲਿਆ। ਦੱਸਿਆ ਜਾ ਰਿਹਾ ਹੈ ਕਿ ਛੱਬੀ ਸਾਲਾ ਗੁਰਪ੍ਰੀਤ ਸਿੰਘ ਦੀ ਚਿੱਟੇ ਦੀ ਓਵਰਡੋਜ਼ ਕਾਰਨ ਮੌਤ ਹੋ ਗਈ ਹੈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਸੀ ਕਿ ਸਾਰਾ ਪਰਿਵਾਰ ਹੀ ਪਿੰਡ ਦੇ ਇੱਕ ਸਮਾਗਮ 'ਚ ਗਿਆ ਹੋਇਆ ਸੀ, ਜਿੱਥੇ ਦੋ ਲੋਕ ਉਹਨਾਂ ਦੇ ਪੁੱਤ ਗੁਰਪ੍ਰੀਤ ਨੂੰ ਆਪਣੇ ਨਾਲ ਲੈ ਗਏ ਤੇ ਕੁਝ ਦੇਰ ਬਾਅਦ ਉਹਨਾਂ ਨੇ ਇੱਕ ਖਾਲੀ ਪਏ ਮਕਾਨ 'ਚ ਨਸ਼ੇ ਦਾ ਟੀਕਾ ਲਾਇਆ, ਪਰ ਓਵਰਡੋਜ਼ ਕਾਰਨ ਗੁਰਪ੍ਰੀਤ ਦੀ ਮੌਤ ਹੋ ਗਈ। ਤੇ ਜਦੋਂ ਉਹ ਮੌਕੇ ਤੇ ਪਹੁੰਚੇ ਤਾਂ ਦੋਵੇਂ ਉਹਨਾਂ ਦੇ ਪੁੱਤ ਦੀ ਲਾਸ਼ ਨੂੰ ਇੱਕ ਗੱਡੀ 'ਚ ਰੱਖ ਕੇ ਕਿਤੇ ਲੈ ਜਾਣ ਦੀ ਕੋਸ਼ਿਸ਼ ਕਰ ਰਹੇ ਸੀ, ਜੋ ਪਰਿਵਾਰ ਨੂੰ ਦੇਖ ਕੇ ਮੌਕੇ ਤੋਂ ਭੱਜ ਗਏ।
ਸਰ, ਇਹ ਬੰਦਾ ਮੇਰੇ ਬੇਟੇ ਨੂੰ ਘਰੋਂ ਲੈ ਕੇ ਗਿਆ, ਘਰੋਂ ਲਿਜਾ ਕੇ ਇਹਨੇ ਸਾਨੂੰ ਕੁਝ ਨਹੀਂ ਦੱਸਿਆ। ਉੱਥੇ ਜਦੋਂ ਸਾਨੂੰ ਘੰਟਾ ਉੱਥੇ ਇਹਨੂੰ ਲੈ ਕੇ ਪਤਾ ਨਹੀਂ ਕੀ ਕਰਦਾ ਰਿਹਾ। ਜਦੋਂ ਅਸੀਂ ਗਏ ਉੱਥੇ, ਇਹ ਬੰਦੇ ਕੋਲੇ ਮੈਡੀਕਲ ਸੀਗਾ, ਥੱਲੇ ਡਿੱਗਿਆ ਮੌਕੇ ਤੇ, ਥੱਲੇ ਮੈਡੀਕਲ ਡਿੱਗਿਆ। ਸਾਨੂੰ ਇਹ ਭੁਚੱਕਾ ਦੇ ਕੇ ਭੱਜ ਗਿਆ ਉੱਥੋਂ ਛੱਡ ਕੇ। ਸਾਨੂੰ ਇਹਨੇ ਕੁਝ ਨਹੀਂ ਦੱਸਿਆ, ਸਾਨੂੰ ਨਹੀਂ ਇਹਨੇ ਦੱਸਿਆ ਵੀ ਆਹ ਗੱਲ ਹੋ ਗਈ, ਆਹ ਛੱਡ ਕੇ ਸਾਡੇ ਭੱਜ ਗਿਆ।
ਪਰਿਵਾਰ ਦਾ ਕਹਿਣਾ ਸੀ ਕਿ ਉਹਨਾਂ ਦੇ ਪੁੱਤ ਦੀ ਮੌਤ ਦੇ ਲਈ ਜਸਕਰਨ ਸਿੰਘ ਤੇ ਗੁਰਦਾਸ ਸਿੰਘ ਜ਼ਿੰਮੇਵਾਰ ਨੇ, ਜੋ ਉਹਨਾਂ ਦੇ ਪੁੱਤ ਨੂੰ ਆਪਣੇ ਨਾਲ ਲੈ ਕੇ ਗਏ, ਤੇ ਪਰਿਵਾਰ ਦਾ ਇਲਜ਼ਾਮ ਹੈ ਕਿ ਇਹਨਾਂ ਦੋਵਾਂ ਨੇ ਉਸ ਨੂੰ ਨਸ਼ਾ ਦਿੱਤਾ, ਜਿਸ ਕਾਰਨ ਗੁਰਪ੍ਰੀਤ ਦੀ ਮੌਤ ਹੋ ਗਈ। ਪਰਿਵਾਰ ਤੇ ਪਿੰਡ ਵਾਸੀਆਂ ਵੱਲੋਂ ਗੁਰਪ੍ਰੀਤ ਦੀ ਮ੍ਰਿਤਕ ਦੇਹ ਥਾਣੇ ਬਾਹਰ ਰੱਖ ਕੇ ਕਥਿਤ ਮੁਲਜ਼ਮਾਂ ਤੇ ਇਲਾਕੇ 'ਚ ਨਸ਼ਾ ਵੇਚਣ ਵਾਲਿਆਂ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਉੱਥੇ ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜੋ ਵੀ ਤੱਥ ਸਾਹਮਣੇ ਆਉਣਗੇ, ਉਹਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ।
ਗੁਰਪ੍ਰੀਤ ਸਿੰਘ ਪੁੱਤਰ ਹਰਜਿੰਦਰ ਸਿੰਘ ਵਾਸੀ ਲੋਹਗੜ੍ਹ ਦੀ ਡੈਥ ਹੋਈ ਹੈ ਜੀ। ਉਹ ਨਸ਼ੇ ਦੀ ਓਵਰਡੋਜ਼ ਕਾਰਨ ਹੋਈ ਜਾਪਦੀ ਹੈ।
ਉਹਨਾਂ ਨੇ ਕੁਛ ਐਲੀਗੇਸ਼ਨ ਲਾਏ ਨੇ ਕੁਛ।
ਹਾਂਜੀ, ਉਹ ਆਪਣੇ ਜਿਹੜਾ ਦੋਸਤ ਆ, ਉਹ ਆਪਣੇ ਜੱਸੀ ਜੱਸੀ ਕਹਿੰਦੇ ਆ, ਜਸਕਰਨਾ ਮੁੰਡੇ ਦਾ ਨਾਮ, ਡਾਂਗੋ ਪਿੰਡ ਦਾ ਜੀ। ਉਹ 'ਤੇ ਸ਼ੱਕ ਕਰਦੇ ਆ ਵੀ ਉਹਨੇ ਉਹਨੂੰ ਨਸ਼ਾ ਕਰਾਇਆ।
ਅੱਛਾ ਜੀ।
ਇੱਕ ਉਹਦੇ ਨਾਲ ਉਹਦਾ ਮਾਮਾ ਗੁਰਦਾਸ ਸਿੰਘ ਆ ਜੀ, ਉਹ ਵੀ ਪਿੰਡ ਲੋਹਗੜ੍ਹ ਦਾ ਰਹਿਣ ਵਾਲਾ, ਉਹ ਵੀ ਕਹਿੰਦੇ ਨਾਲ ਸੀਗਾ ਜੀ।
ਕੀ ਹੁਣ ਸਰ ਕਾਰਵਾਈ ਕੀਤੀ ਜਾਵੇ?
ਹਰਜਿੰਦਰ ਸਿੰਘ ਦੇ ਬਿਆਨ ਲੈ ਰਹੇ ਆ ਜੀ, ਜੋ ਬਣਦੀ ਕਾਰਵਾਈ ਕਾਨੂੰਨ ਅਨੁਸਾਰ ਕੀਤੀ ਜਾਵੇ।
ਨਸ਼ਾ ਖੰਡ ਚਾਹ ਵਾਂਗ ਵਿਕ ਰਿਹਾ ਹੈ, ਘਰਾਂ ਦੇ ਘਰ ਤਬਾਹ ਹੋ ਰਹੇ ਨੇ ਤੇ ਪੁਲਿਸ ਕਰ ਰਹੀ ਹੈ ਦਾਅਵਾ, ਦਾਅਵਾ ਕਰ ਰਹੀ ਹੈ ਕਾਰਵਾਈਆਂ ਕਰਨ ਦਾ, ਐਕਸ਼ਨ ਲੈਣ ਦਾ, ਪਰ ਜ਼ਮੀਨੀ ਪੱਧਰ ਤੇ ਹਾਲਾਤ ਬਦਲਣ ਦੀ ਥਾਂ ਬਦ ਤੋਂ ਬਦਤਰ ਹੁੰਦੇ ਵਿਖਾਈ ਦੇ ਰਹੇ ਨੇ। PTC News ਦੇ ਲਈ ਰਾਏਕੋਟ ਤੋਂ ਹੇਮਰਾਜ ਬੱਬਰ ਦੀ ਰਿਪੋਰਟ।
ਅੱਗੇ ਵਧਦੇ ਹਾਂ ਤੇ ਹੁਣ ਗੱਲ ਕਰਦੇ ਹਾਂ ਹਵਾ ਦੇ ਵਿੱਚ ਉੱਡਦੀ ਮੌਤ ਦੀ, ਚਾਈਨਾ ਡੋਰ ਦੀ, ਜੋ ਲਗਾਤਾਰ ਹਾਦਸਿਆਂ ਦੀ ਵਜ੍ਹਾ ਬਣ ਰਹੀ ਹੈ। ਇਸੇ ਚਾਈਨਾ ਡੋਰ ਕਾਰਨ ਹਰ ਰੋਜ਼ ਕਈ ਲੋਕ ਹਸਪਤਾਲ ਪਹੁੰਚ ਰਹੇ ਨੇ ਤੇ ਹੁਣ ਪੰਜਾਬ ਪੁਲਿਸ ਨੇ ਇਸ ਚਾਈਨਾ ਵਾਲੀ ਡੋਰ ਦੇ ਨਾਲ ਟੱਕਰ ਲੈਣ ਦੇ ਲਈ ਸਹਾਰਾ ਲਿਆ ਹੈ ਹਾਈਟੈਕ ਡਰੋਨਸ ਦਾ।
ਮੌਤ ਵਾਲੀ ਡੋਰ ਦੀ ਹੁਣ ਡਰੋਨ ਨਾਲ ਟੱਕਰ। ਹੁਣ ਡਰੋਨ ਕਰੇਗਾ ਹਵਾ 'ਚ ਉੱਡਦੀ ਮੌਤ ਦਾ ਸਾਹਮਣਾ। ਜੇ ਹੁਣ ਉਡਾਈ ਚਾਈਨਾ ਡੋਰ ਨਾਲ ਗੁੱਡੀ ਤਾਂ ਦਰਜ ਹੋਵੇਗਾ ਤਿੰਨ ਸੌ ਸੱਤ ਦਾ ਮਾਮਲਾ। ਜੀ ਹਾਂ, ਤੁਹਾਡੇ ਮਨੋਰੰਜਨ ਲਈ, ਕੁਝ ਪਲਾਂ ਦੀ ਖੁਸ਼ੀ ਲਈ ਤੁਸੀਂ ਜਿਸ ਚਾਈਨਾ ਡੋਰ ਦਾ ਇਸਤੇਮਾਲ ਕਰ ਰਹੇ ਹੋ, ਉਹ ਕਿੰਨੀ ਖਤਰਨਾਕ ਹੈ। ਜੇਕਰ ਤੁਹਾਨੂੰ ਇਸ ਦੀ ਜ਼ਰਾ ਵੀ ਭਿਣਕ ਨਹੀਂ, ਤਾਂ ਇਸ ਦਾ ਅੰਦਾਜ਼ਾ ਤੁਸੀਂ ਇਸੇ ਗੱਲ ਤੋਂ ਲਾ ਸਕਦੇ ਹੋ ਕਿ ਹੁਣ ਇਸ ਨਾਲ ਨਜਿੱਠਣ ਦੇ ਲਈ ਹਾਈ ਟੈਕ ਡਰੋਨਸ ਦਾ ਇਸਤੇਮਾਲ ਕਰਨਾ ਪੈ ਰਿਹਾ ਹੈ, ਤਾਂ ਜੋ ਹਵਾ 'ਚ ਉੱਡਦੀ ਇਸ ਮੌਤ ਤੋਂ ਤੁਹਾਨੂੰ ਬਚਾਇਆ ਜਾ ਸਕੇ।
ਜੀ ਹਾਂ, ਚਾਈਨਾ ਡੋਰ ਕਾਰਨ ਵਾਪਰਨ ਵਾਲੇ ਹਾਦਸਿਆਂ ਦੀ ਗਿਣਤੀ ਲਗਾਤਾਰ ਵੱਧਦੀ ਜਾ ਰਹੀ ਹੈ। ਲਗਾਤਾਰ ਲੋਕ ਇਸ ਦਾ ਸ਼ਿਕਾਰ ਹੋ ਕੇ ਹਸਪਤਾਲ ਦੇ ਬੈੱਡਾਂ ਤੱਕ ਪਹੁੰਚ ਰਹੇ ਨੇ। ਪੁਲਿਸ ਵੱਲੋਂ ਕੀਤੀ ਜਾ ਰਹੀ ਸਖਤੀ ਦੇ ਬਾਵਜੂਦ, ਛਾਪੇਮਾਰੀ ਦੇ ਬਾਵਜੂਦ ਇਹਨਾਂ ਘਟਨਾਵਾਂ 'ਚ ਕਮੀ ਆਉਂਦੀ ਨਜ਼ਰ ਨਹੀਂ ਆ ਰਹੀ। ਹੁਣ ਪੁਲਿਸ ਨੇ ਇਸ ਚਾਈਨਾ ਡੋਰ ਵਾਲੀ ਸਮੱਸਿਆ ਨਾਲ ਨਜਿੱਠਣ ਦੇ ਲਈ ਡਰੋਨ ਦਾ ਸਹਾਰਾ ਲੈਣ ਦਾ ਫੈਸਲਾ ਕੀਤਾ ਹੈ। ਸਮਰਾਲਾ ਪੁਲਿਸ ਵੱਲੋਂ ਡਰੋਨ ਦੀ ਮਦਦ ਨਾਲ ਉਹਨਾਂ ਲੋਕਾਂ ਤੇ ਨਜ਼ਰ ਰੱਖੀ ਜਾਵੇਗੀ ਜੋ ਚਾਈਨਾ ਡੋਰ ਨਾਲ ਪਤੰਗ ਉਡਾਉਣਗੇ ਤੇ ਉਹਨਾਂ ਖਿਲਾਫ ਧਾਰਾ ਤਿੰਨ ਸੌ ਸੱਤ ਦੇ ਤਹਿਤ ਮਾਮਲਾ ਦਰਜ ਕੀਤਾ ਜਾਵੇਗਾ। ਇਹ ਖਾਸ ਕਦਮ ਬਸੰਤ ਪੰਚਮੀ ਨੂੰ ਵੀ ਧਿਆਨ 'ਚ ਰੱਖਦਿਆਂ ਚੁੱਕਿਆ ਗਿਆ।
ਚਾਈਨਾ ਡੋਰ ਨੂੰ ਲੈ ਕੇ ਇਹ ਅਸੀਂ ਅੱਜ ਇੱਕ ਡਰੋਨ ਮੰਗਵਾਇਆ, ਜਿਹੜਾ ਸਮਰਾਲਾ ਤੇ ਆਸ-ਪਾਸ ਦੇ ਪਿੰਡ ਨੇ ਜਿਹੜੇ, ਇਹਨਾਂ ਤੇ ਅਸੀਂ ਨਿਗਾਹ ਰੱਖ ਰਹੇ ਹਾਂ। ਡਰੋਨ ਦੇ ਵਿੱਚ ਜਿਹੜੇ ਜਿਹੜੇ ਘਰਾਂ ਦੇ ਉੱਤੇ ਚਾਈਨਾ ਡੋਰ ਦੇ ਨਾਲ ਪਤੰਗ ਉਡਾਉਂਦੇ ਸਾਨੂੰ ਨਜ਼ਰ ਆ ਰਹੇ ਆ, ਉਹਨਾਂ ਦੇ ਅਸੀਂ ਘਰ ਜਿਹੜੇ ਨੋਮੀਨੇਟ ਕਰ ਰਹੇ ਹਾਂ। ਨਾਲ ਨਾਲ ਆਪਣੀ ਫੋਰਸ ਭੇਜ ਕੇ ਉਹ ਕਿਹਦਾ ਘਰ ਹੈ, ਇਹਨਾਂ ਸਾਰਿਆਂ ਦੇ ਖਿਲਾਫ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ, ਕਿਉਂਕਿ ਅਸੀਂ ਦੇਖਦੇ ਹਾਂ ਕਿ ਡਰੋਨ ਜਦੋਂ ਜਾਂਦਾ ਤਾਂ ਪਤੰਗ ਛੱਡ ਕੇ ਬੱਚੇ ਫਟਾਫਟ ਘਰਾਂ ਦੇ ਵਿੱਚ ਨੀਚੇ ਉਤਰ ਰਹੇ ਨੇ। ਉਹ ਇਹ ਨਾ ਸਮਝਣ ਕਿ ਪੁਲਿਸ ਦੇ ਆਉਣ ਤੋਂ ਪਹਿਲਾਂ ਅਸੀਂ ਪਤੰਗ ਛੱਡ ਕੇ ਆਪਣੇ ਘਰ ਆ ਗਏ ਸੀ ਤੇ ਸਾਡੇ ਖਿਲਾਫ ਕਾਰਵਾਈ ਨਹੀਂ ਹੋਏਗੀ। ਇਹ ਬਸੰਤ ਪੰਚਮੀ ਤੱਕ ਰੋਜ਼ ਸਬ ਡਿਵੀਜ਼ਨ ਸਮਰਾਲਾ ਕਦੀ ਕਿਤੇ ਕਦੀ ਕਿਤੇ, ਜਿੱਥੇ ਵੀ ਸਾਨੂੰ ਕੋਈ ਡਾਊਟ ਹੋਏਗਾ ਉੱਥੇ ਕੀਤਾ ਜਾਊਗਾ।
ਜੀ ਹਾਂ, ਪੁਲਿਸ ਦਾ ਨਾਲ ਇਹ ਵੀ ਕਹਿਣਾ ਹੈ ਕਿ ਜੇਕਰ ਕੋਈ ਬੱਚਾ ਚਾਈਨਾ ਡੋਰ ਨਾਲ ਪਤੰਗ ਉਡਾਉਂਦਾ ਨਜ਼ਰ ਆਇਆ ਤਾਂ ਉਸ ਦੇ ਮਾਪਿਆਂ ਦੇ ਖਿਲਾਫ ਇਰਾਦਾ ਕਤਲ ਦਾ ਪਰਚਾ ਦਰਜ ਕੀਤਾ ਜਾਵੇਗਾ। ਸਮਰਾਲਾ ਡੀਐਸਪੀ ਨੇ ਦੱਸਿਆ ਕਿ ਸ਼ਹਿਰਾਂ ਦੇ ਨਾਲ-ਨਾਲ ਪਿੰਡਾਂ 'ਚ ਵੀ ਐਸੇ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇਗੀ। ਹਰ ਬਣਦਾ ਕਦਮ ਚੁੱਕਿਆ ਜਾਵੇਗਾ। ਉੱਥੇ ਸ਼ਹਿਰ ਦੇ ਲੋਕਾਂ ਵੱਲੋਂ ਵੀ ਪੁਲਿਸ ਦੀ ਇਸ ਕਾਰਵਾਈ ਦੀ ਸ਼ਲਾਘਾ ਕੀਤੀ ਜਾ ਰਹੀ ਹੈ ਤੇ ਅਪੀਲ ਹੋਰ ਜ਼ਿਆਦਾ ਸਖਤੀ ਕਰਨ ਦੀ ਵੀ ਕੀਤੀ ਜਾ ਰਹੀ ਹੈ।
ਜਿਹੜਾ ਸਮਰਾਲਾ ਪੁਲਿਸ ਨੇ ਜੀ ਇਹ ਉਪਰਾਲਾ ਕੀਤਾ ਕਿ ਡਰੋਨ ਦੇ ਰਾਹੀਂ ਚੈਕਿੰਗ ਹੋਊਗੀ ਕੋਠਿਆਂ ਦੇ ਉੱਪਰ, ਮਤਲਬ ਚੈੱਕ ਕਰਨਗੇ ਵੀ ਜਿੱਥੇ ਚਾਈਨਾ ਡੋਰ ਦੇ ਨਾਲ ਪਤੰਗ ਚੜਾਏ ਜਾ ਰਹੇ ਨੇ, ਉਹ ਬਹੁਤ ਵਧੀਆ ਉਪਰਾਲਾ ਹੈ ਜੀ। ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਨੇ। ਸ਼ਹਿਰਾਂ ਦੇ ਨਾਲ ਨਾਲ ਪਿੰਡਾਂ ਦੇ ਵਿੱਚ ਵੀ ਆ ਕੇ ਵੀ ਚੈਕਿੰਗ ਕਰਨੀ ਚਾਹੀਦੀ ਆ ਸਾਰੀ ਜਗ੍ਹਾ ਵੀ ਇਹ ਜਿਹੜੀ ਚਾਈਨਾ ਡੋਰ ਹੈ, ਜਿਹੜੀ ਇਹ ਇੰਨੀ ਘਾਤਕ ਡੋਰ ਹੈ, ਇਹਦੇ ਤੋਂ ਆਪਾਂ ਆਪਣੇ ਆਪ ਨੂੰ ਅਤੇ ਸਮਾਜ ਨੂੰ ਜਿਹੜਾ ਉਹ ਬਚਾ ਸਕੀਏ। ਇਹਦੇ ਨਤੀਜੇ ਜਿਹੜੇ ਜਿਹੜੇ ਉਹ ਬਹੁਤ ਗੰਭੀਰ ਨਿਕਲ ਰਹੇ ਨੇ।
ਛੱਬੀ ਜਨਵਰੀ ਤੇ ਬਸੰਤ ਪੰਚਮੀ ਦੇ ਦਿਨ ਅਸਮਾਨ ਰੰਗ ਬਰੰਗੀ ਗੁੱਡੀਆਂ ਨਾਲ ਭਰਿਆ ਨਜ਼ਰ ਆਉਂਦਾ ਹੈ, ਪਰ ਹੁਣ ਸਮਰਾਲਾ ਤੇ ਉਸ ਦੇ ਨਾਲ ਲੱਗਦੇ ਇਲਾਕਿਆਂ 'ਚ ਡਰੋਨ ਵੀ ਅਸਮਾਨ 'ਚ ਉੱਡਦਾ ਨਜ਼ਰ ਆਵੇਗਾ। ਲੋਕਾਂ ਤੇ ਨਜ਼ਰ ਰੱਖਦਾ, ਚਾਈਨਾ ਡੋਰ ਨਾਲ ਪਤੰਗ ਉਡਾਉਣ ਵਾਲਿਆਂ ਤੇ ਨਜ਼ਰ ਰੱਖਦਾ ਨਜ਼ਰ ਆਵੇਗਾ। ਅਸੀਂ ਵੀ ਤੁਹਾਨੂੰ ਇਹੀ ਅਪੀਲ ਕਰਦੇ ਹਾਂ, ਆਪਣੇ ਮਜ਼ੇ ਨੂੰ ਕਿਸੇ ਹੋਰ ਦੀ ਸਜ਼ਾ ਨਾ ਬਣਾਓ, ਚਾਈਨਾ ਡੋਰ ਦੇ ਨਾਲ ਗੁੱਡੀਆਂ ਨਾ ਉਡਾਓ। PTC News ਦੇ ਲਈ ਸਮਰਾਲਾ ਤੋਂ ਗੁਰਦੀਪ ਸਿੰਘ ਦੀ ਰਿਪੋਰਟ।